ਜਥੇਦਾਰ ਸਾਹਿਬਾਨ ਦਾ ਆਦੇਸ਼ ਸੀ ਵੀ ਭਰਤੀ ਸਾਰੀ ਕਮੇਟੀ ਕਰੂਗੀ, ਉਹਨਾਂ ਨੂੰ ਭਰਤੀ ਕਰਨੀ ਨਹੀਂ ਚਾਹੀਦੀ ਸੀ, ਉਹਨਾਂ ਨੇ ਆਦੇਸ਼ ਦੀ ਪਾਲਣਾ ਨਹੀਂ ਕੀਤੀ।
ਹੂੰ
ਸੋ ਉਹਨਾਂ ਨੂੰ ਹੁਣ ਵੀ ਇਹ ਭਰਤੀ ਹੋ ਰਹੀ ਆ ਸਾਰੀ, ਅਸੀਂ ਕਿਹੜਾ ਕਿਸੇ ਤੋਂ ਕੋਈ ਪੈਸਾ ਲੈ ਰਹੇ ਹਾਂ, ਫ੍ਰੀ ਮੈਂਬਰਸ਼ਿਪ ਆ ਸਾਰੀ, ਕਿਉਂਕਿ ਪੂਰੀ ਪਾਰਦਰਸ਼ੀ ਭਰਤੀ ਕਰ ਰਹੇ ਆ।
ਜੀ ਜੀ
ਆਧਾਰ ਕਾਰਡ ਦਾ ਨੰਬਰ ਲਾ ਰਹੇ ਆ ਹਰੇਕ ਦਾ, ਐਡਰੈਸ ਪੂਰਾ ਲੱਗ ਰਿਹਾ, ਕੋਈ ਗਿਣਤੀ ਦਾ ਮਸਲਾ ਨਹੀਂ, ਪਰ ਜਿੰਨੀ ਵੀ ਹੋਵੇ ਸਹੀ ਹੋਵੇ।
ਜੀ।
ਅ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਆਦੇਸ਼ ਤੇ ਭਰਤੀ ਹੋ ਰਹੀ ਆ।
ਵੀ ਉਹਨਾਂ ਦਾ ਕੀ ਕਹਿਣਾ ਸੀ?
ਕੁਛ ਵੀ ਨਹੀਂ, ਉਹਨਾਂ ਨੇ ਪੰਥਕ ਏਕਤਾ ਦੀ ਗੱਲ ਕੀਤੀ, ਉਹ ਸਾਰੇ ਹੀ ਚਾਹੁੰਦੇ ਆ ਪੰਥਕ ਏਕਤਾ ਤਾਂ ਅਸੀਂ।
ਇਹੀ ਗੱਲਬਾਤ ਹੋਈ
ਹਾਂ ਹਾਂ ਪੰਥਕ ਏਕਤਾ ਅਸੀਂ ਤਾਂ ਆਪ ਤਿਆਰ ਹਾਂ ਵੀ ਅ, ਉਹ 'ਚ ਨਿੱਜੀ ਕਿਸੇ ਦਾ ਸਵਾਰਥ ਨਾ ਹੋਵੇ ਤੇ ਪੰਥਕ ਏਕਤਾ ਹੋਣੀ ਚਾਹੀਦੀ ਹੈ।
ਜੀ। ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਰਹੇ ਹੋ ਤੁਸੀਂ। ਇਸ ਸਮੇਂ ਸਾਡੇ ਨਾਲ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਮਨਪ੍ਰੀਤ ਸਿੰਘ ਇਯਾਲੀ ਹੁਣੀ ਮੌਜੂਦ ਨੇ। ਅੱਜ ਜਲੰਧਰ ਦੇ ਵਿੱਚ ਪੰਥਕ ਇਕੱਠ ਰੱਖਿਆ ਗਿਆ, ਕਾਪੀਆਂ ਵੀ ਵੰਡੀਆਂ ਗਈਆਂ ਨੇ ਜੁਆਇਨਿੰਗ ਦੇ ਲਈ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਇਸ ਗੱਲ ਤੇ ਚਾਨਣਾ ਪਾ ਦਿਓ ਕਿ ਕਿਹੋ ਜਿਹਾ ਹੁੰਗਾਰਾ ਸੰਗਤ ਦੇ ਵੱਲੋਂ ਮਿਲ ਰਿਹਾ। ਦੂਜਾ ਪੜਾਅ ਸੀ ਤੁਹਾਡਾ ਅੱਜ ਇੱਥੇ, ਤੇ ਇਹ ਕਿਹੋ ਜਿਹੀ ਸਾਰੀ ਚੱਲ ਰਹੀ ਹੈ?
ਉਹ ਅਸੀਂ ਸਾਰੇ ਜ਼ਿਲ੍ਹਿਆਂ 'ਚ ਪ੍ਰੋਗਰਾਮ ਰੱਖੇ ਹੋਏ ਆ, ਪਹਿਲਾਂ ਮਲੇਰਕੋਟਲੇ ਸੀ, ਹੁਣ ਅੱਜ ਜਲੰਧਰ, ਇਸ ਤੋਂ ਬਾਅਦ ਸੰਗਰੂਰ, ਪਟਿਆਲਾ, ਰੋਪੜ, ਸਾਰੇ ਜ਼ਿਲ੍ਹਿਆਂ ਦੇ ਪ੍ਰੋਗਰਾਮ ਨੇ। ਤੇ ਕੋਸ਼ਿਸ਼ ਆ ਵੀ ਵਿਸਾਖੀ ਤੋਂ ਵਾਢੀ ਤੋਂ ਪਹਿਲਾਂ ਪਹਿਲਾਂ ਜਿੰਨਾ ਵੀ ਹੋ ਸਕਦਾ ਕਵਰ ਹੋ ਜਾਵੇ। ਤੇ ਲੋਕਾਂ 'ਚ ਬੜਾ ਉਤਸ਼ਾਹ ਹੈ, ਤਾਂ ਬਹੁਤ ਜ਼ਿਆਦਾ ਡਿਮਾਂਡ ਹੈਗੀ ਆ ਭਰਤੀ ਦੀ, ਕਿਉਂਕਿ ਪੂਰੀ ਪਾਰਦਰਸ਼ੀ ਭਰਤੀ ਕਰ ਰਹੇ ਆ।
ਜੀ
ਆਧਾਰ ਕਾਰਡ ਦਾ ਨੰਬਰ ਲਾ ਰਹੇ ਆ ਹਰੇਕ ਦਾ, ਐਡਰੈਸ ਪੂਰਾ ਲੱਗ ਰਿਹਾ, ਕੋਈ ਗਿਣਤੀ ਦਾ ਮਸਲਾ ਨਹੀਂ, ਪਰ ਜਿੰਨੀ ਵੀ ਹੋਵੇ ਸਹੀ ਹੋਵੇ।
ਜੀ।
ਅ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਆਦੇਸ਼ ਤੇ ਭਰਤੀ ਹੋ ਰਹੀ ਆ। ਸੋ ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ।
ਜੀ, ਇਸ ਗੱਲ ਤੇ ਜ਼ਰੂਰ ਚਾਨਣਾ ਪਾ ਦਿਓ, ਜਿਸ ਦੇ ਜਿਸ ਦਿਨ ਇਹ ਭਰਤੀ ਸ਼ੁਰੂ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਤੁਹਾਡੇ ਤੁਹਾਨੂੰ ਜਥੇਦਾਰ ਗੜਗੱਜ ਜੀ ਹੁਣਾਂ ਵੱਲੋਂ ਬੁਲਾਇਆ ਜਾਂਦਾ ਹੈ, ਕਿਹੋ ਜਿਹੀ ਅੰਦਰ ਗੱਲਬਾਤ ਹੋਈ, ਉਹਨਾਂ ਦਾ ਕੀ ਕਹਿਣਾ ਸੀ?
ਕੁਛ ਵੀ ਨਹੀਂ, ਉਹਨਾਂ ਨੇ ਪੰਥਕ ਏਕਤਾ ਦੀ ਗੱਲ ਕੀਤੀ, ਉਹ ਸਾਰੇ ਹੀ ਚਾਹੁੰਦੇ ਆ ਪੰਥਕ ਏਕਤਾ ਤਾਂ ਅਸੀਂ।
ਇਹੀ ਗੱਲਬਾਤ ਹੋਈ
ਹਾਂ ਹਾਂ ਪੰਥਕ ਏਕਤਾ ਅਸੀਂ ਤਾਂ ਆਪ ਤਿਆਰ ਹਾਂ ਵੀ ਅ, ਉਹ 'ਚ ਨਿੱਜੀ ਕਿਸੇ ਦਾ ਸਵਾਰਥ ਨਾ ਹੋਵੇ ਤੇ ਪੰਥਕ ਏਕਤਾ ਹੋਣੀ ਚਾਹੀਦੀ ਹੈ।
ਜੀ। ਇਹ ਇੱਕ ਇਹ ਗੱਲ ਚੱਲ ਰਹੀ ਹੈ ਕਿ ਜਿਹੜੀ ਭਰਤੀ ਦੂਸਰੀ ਧਿਰ ਦੇ ਵੱਲੋਂ ਕੀਤੀ ਗਈ ਹੈ, ਉਹ ਉਹਦੇ ਰਲੇਵੇਂ ਦੀ ਗੱਲ ਕਿਸ ਤਰੀਕੇ ਦੀ ਚੱਲ ਰਹੀ, ਜਾਂ ਉਹਦੀ ਸਕਰੂਟਨੀ ਦੀ ਗੱਲ ਚੱਲ ਰਹੀ ਹੈ ਵੀ ਸਕਰੂਟਨੀ ਕਰਕੇ ਜੇ ਰਲੇਵਾਂ ਕਰ ਲਿਆ ਜਾਵੇ, ਉਹ ਕੀ ਕੀ ਗੱਲਬਾਤ?
ਜਥੇਦਾਰ ਸਾਹਿਬਾਨ ਦਾ ਆਦੇਸ਼ ਸੀ ਵੀ ਭਰਤੀ ਸਾਰੀ ਕਮੇਟੀ ਕਰੂਗੀ, ਉਹਨਾਂ ਨੂੰ ਭਰਤੀ ਕਰਨੀ ਨਹੀਂ ਚਾਹੀਦੀ ਸੀ, ਉਹਨਾਂ ਨੇ ਆਦੇਸ਼ ਦੀ ਪਾਲਣਾ ਨਹੀਂ ਕੀਤੀ।
ਠੀਕ ਹੈ। ਹੂੰ
ਸੋ ਉਹਨਾਂ ਨੂੰ ਹੁਣ ਵੀ ਇਹ ਭਰਤੀ ਹੋ ਰਹੀ ਆ ਸਾਰੀ, ਅਸੀਂ ਕਿਹੜਾ ਕਿਸੇ ਤੋਂ ਕੋਈ ਪੈਸਾ ਲੈ ਰਹੇ ਹਾਂ, ਫ੍ਰੀ ਮੈਂਬਰਸ਼ਿਪ ਆ ਸਾਰੀ।
ਜੀ ਜੀ
ਇਹ ਜਿਹੜੀ ਬਿਲਕੁਲ ਪਾਰਦਰਸ਼ੀ ਭਰਤੀ ਆ, ਇਹ ਮੰਨ ਲੈਣੀ ਚਾਹੀਦੀ ਆ ਤੇ ਜਿਹੜੇ ਡੈਲੀਗੇਟ ਆ ਜਿਹਨੂੰ ਮਰਜ਼ੀ ਚੁਣ ਲੈਣ ਪ੍ਰਧਾਨ।
ਜੇ ਜੇ ਉਹਨਾਂ ਦੇ ਵਿੱਚੋਂ ਤੁਸੀਂ ਸੱਦਾ ਦੇਣਾ ਚਾਹੋਗੇ, ਉਹਨਾਂ ਜੇ ਉਹ ਸੰਗਤ ਹੈ, ਉਹ ਵੀ ਸੰਗਤ ਦੇ ਰੂਪ 'ਚ ਹੀ ਨੇ, ਉਹ ਵੀ ਆ ਕੇ ਜੁੜ ਸਕਦੇ ਨੇ।
ਉਹ ਵੀ ਅਸੀਂ ਤਾਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ, ਜਿਹੜਾ ਮਰਜ਼ੀ ਆ ਕੇ ਜੁੜੇ ਸਾਡੇ ਨਾਲ।
ਜੀ
ਹਾਂ, ਅਕਾਲ ਤਖਤ ਸਾਹਿਬ ਦੇ ਹੁਕਮ ਤੇ ਆਦੇਸ਼ ਤੇ ਪ- ਕੰਮ ਹੋ ਰਿਹਾ ਵਾ, ਕਮੇਟੀ ਬਣੀ ਆ ਤਾਂ ਸਾਰੇ ਸਾਥ ਦੇਣ।
ਜੀ ਜੀ।
ਹਾਂ ਹਾਂ
ਸੋ ਜਿਸ ਤਰੀਕੇ ਦੇ ਨਾਲ ਜਦੋਂ ਤੋਂ ਭਰਤੀ ਸ਼ੁਰੂ ਹੋਈ ਹੈ, ਕਿਸੇ ਤਰੀਕੇ ਦਾ ਦਬਾਅ ਜਾਂ ਕਿਸੇ ਤਰੀਕੇ ਦੀ ਦੂਸਰੇ ਧੜੇ ਦੇ ਵੱਲੋਂ ਗੱਲਬਾਤ ਕੋਈ ਸਾਹਮਣੇ ਆਈ ਹੈ ਉਹਨਾਂ ਦੇ ਵੱਲੋਂ, ਜਾਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਆਪਾਂ ਇਹ ਕੰਮ ਨਾ ਕਰੀਏ, ਆਪਾਂ ਇੱਕ ਹੋ ਜਾਈਏ ਮੁੜ ਤੋਂ, ਇਹ ਹੋਰ ਪਾਸੇ ਨੂੰ ਜਾਣ ਦੀ ਕੋਸ਼ਿਸ਼?
ਉਹ ਜੇ ਉੱਦਾਂ ਦਾ ਕੋਈ ਸੁਝਾਅ ਆਊਗਾ ਜਿਹਦੇ ਵਿੱਚ ਪੰਥ ਦਾ ਭਲਾ ਹੋਊ, ਪੰਜਾਬ ਦਾ ਭਲਾ ਹੋਊ, ਪਾਰਟੀ ਦਾ ਭਲਾ ਹੋਊ ਤਾਂ ਅਸੀਂ ਮੰਨਾਂਗੇ, ਪਰ ਹਜੇ ਤੱਕ ਇਦਾਂ ਦਾ ਕੋਈ ਸੁਝਾਅ ਆਇਆ ਨਹੀਂ।
ਹਾਂ ਜਿਹੜੇ ਹੋਰ ਅਕਾਲੀ ਦਲ ਬਣੇ ਹੋਏ ਨੇ, ਅਕਾਲੀ ਦਲ ਉੱਨੀ ਸੌ ਵੀਹ ਜਾਂ ਹੋਰ ਜਿੰਨੇ ਵੀ, ਉਹਨਾਂ ਅਕਾਲੀ ਦਲਾਂ ਨਾਲ ਕਿਸੇ ਤਰੀਕੇ ਦਾ ਰ- ਗੱਲਬਾਤ ਹੋਈ ਹੈ ਕੋਈ?
ਨੇ ਤਾਂ ਸਾਨੂੰ ਹਮਾਇਤ ਦੇ ਹੀ ਦਿੱਤੀ।
ਉੱਨੀ ਸੌ ਵੀਹ ਨੇ ਦੇ ਦਿੱਤੀ ਹੈ ਹਮਾਇਤ, ਬਾਕੀ ਚੱਲ ਰਹੀ ਹੈ ਗੱਲਬਾਤ।
ਬਾਕੀ ਵੀ ਗੱਲ ਚੱਲ ਰਹੀ ਸਾਰਿਆਂ ਨੂੰ। ਹਾਂ ਹਾਂ ਹਾਂ, ਨਹੀਂ, ਤਿਆਰ ਹੀ ਨੇ ਸਾਰੇ ਤਕਰੀਬਨ, ਕਾਫੀ ਸਾਰੇ ਨਾਲ ਜੁੜ ਜਾਣਗੇ।
ਕਿਹੋ ਜਿਹਾ ਹੁੰਗਾਰਾ ਹੈ ਉਹਨਾਂ ਦਾ, ਕੀ ਕਹਿਣਾ? ਠੀਕ ਹੈ ਜੀ, ਠੀਕ ਹੈ ਜੀ, ਇੱਕ ਇੱਕ ਹੋ ਜਾਊਗਾ।
ਹਾਂ ਹਾਂਜੀ ਹਾਂਜੀ।
ਅੰਤ 'ਚ ਸੰਗਤ ਨੂੰ ਅਪੀਲ ਕਰ ਦਿਓ ਜੋ ਤੁਸੀਂ ਕਹਿਣਾ ਚਾਹੁੰਦੇ।
ਸਾਰੀ ਮੈਂ ਸੰਗਤ ਨੂੰ, ਸਾਡੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਬੁੱਧੀਜੀਵੀ ਵਰਗ, ਵਪਾਰੀ, ਹਰ ਵਰਗ ਨੂੰ, ਖਾਸ ਤੌਰ ਤੇ ਮੈਂ ਦੁਬਾਰਾ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੋ, ਕਿਉਂਕਿ ਇਹ ਸਾਡੀ ਖੇਤਰੀ ਪਾਰਟੀ ਆ, ਪੰਥਕ ਪਾਰਟੀ ਹੈ, ਇਹੀ ਪੰਜਾਬ ਦੇ ਹੱਕਾਂ ਦੀ ਰਾਖੀ ਕਰ ਸਕਦੀ ਹੈ, ਇਹੀ ਪੰਜਾਬ ਦੇ ਹਿੱਤਾਂ ਲਈ ਲੜ ਸਕਦੀ ਆ। ਸੋ ਇਸ ਲਈ ਇਸ ਪਾਰਟੀ ਨੂੰ ਤਕੜਾ ਕਰੋ ਆਉਣ ਸਮੇਂ ਦੇ ਵਿੱਚ। ਇਹ ਪੰਜਾਬ ਦੀ ਜਿਹੜੀ ਮੈਂ ਸਮਝਦਾ ਸਭ ਤੋਂ ਵੱਡੀ ਇਹ ਲੋੜ ਆ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ।